ਜੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਦਰੀਆਂ ਐਂ ਵਿਛੀਆਂ ਰਹਿਣਗੀਆਂ ਤੇ ਬੱਸਾਂ ਐਂ ਖੜੀਆਂ ਰਹਿਣਗੀਆਂ। ਕੱਲ ਸੱਤ ਤਰੀਕ ਨੂੰ ਸਿਸਵਾ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਫਾਰਮ ਹਾਊਸ ਆ, ਜਿੱਥੇ ਕੈਪਟਨ ਸਾਹਿਬ ਗੂੜੀ ਨੀਂਦ ਸੁੱਤੇ ਹੋਏ ਨੇ, ਉੱਥੇ ਜਾ ਕੇ ਉਹਨਾਂ ਨੂੰ ਜਗਾਵਾਂਗੇ ਕੱਲ੍ਹ ਨੂੰ। ਸੋ ਅਸੀਂ ਮਜਬੂਰ ਹੋ ਕੇ ਜਿਹੜੇ ਆ ਹੜਤਾਲ ਵਾਲੇ ਪਾਸੇ ਨੂੰ ਤੁਰੇ ਆ, ਸਾਡਾ ਕੋਈ ਸ਼ੌਂਕ ਨਹੀਂ ਹੜਤਾਲ।
ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ। ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਪੰਜਾਬ ਭਰ ਦੇ ਵਿੱਚ ਅੱਜ ਰੋਡਵੇਜ ਅਤੇ PRTC ਦੇ ਸਤਾਈ ਡਿਪੂਆਂ ਵੱਲੋਂ ਚੱਕਾ ਜਾਮ ਕੀਤਾ ਗਿਆ, ਜਿਸ ਦੇ ਤਹਿਤ ਅਣਮਿੱਥੇ ਸਮੇਂ ਲਈ Punjab Roadways, PUNBUS ਅਤੇ PRTC ਦੀਆਂ ਬੱਸਾਂ ਨਹੀਂ ਚੱਲਣਗੀਆਂ। ਠੇਕੇ ਤੇ ਭਰਤੀ ਮੁਲਾਜ਼ਮਾਂ ਵੱਲੋਂ ਬੱਸਾਂ ਬੰਦ ਰੱਖੀਆਂ ਗਈਆਂ, ਸਿਰਫ ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਜ਼ਰੂਰ ਚੱਲਦੀਆਂ ਵਿਖਾਈ ਦਿੱਤੀਆਂ। ਇਸ ਮੌਕੇ ਗੱਲਬਾਤ ਦੌਰਾਨ ਰੋਡਵੇਜ ਮੁਲਾਜ਼ਮਾਂ ਨੇ ਕਿਹਾ ਕਿ ਸਰਕਾਰ ਨੂੰ ਕਈ ਵਾਰ ਅਸੀਂ ਮੰਗਾਂ ਮੰਨਣ ਦਾ ਮੌਕਾ ਦਿੱਤਾ, ਪਰੰਤੂ ਸਰਕਾਰ ਨੇ ਸਾਡੀਆਂ ਗੱਲਾਂ ਨੂੰ ਅਣਗੌਲਿਆ ਕਰ ਦਿੱਤਾ, ਜਿਸ ਦੇ ਤਹਿਤ ਉਹਨਾਂ ਵੱਲੋਂ ਇਹ ਅਣਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਇਹ ਹੜਤਾਲ ਪੰਜਾਬ ਦੇ ਸਾਰੇ ਰੋਡਵੇਜ ਡਿਪੂਆਂ ਉੱਤੇ ਸ਼ੁਰੂ ਕੀਤੀ ਗਈ ਹੈ। ਮੁਲਾਜ਼ਮਾਂ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹਨਾਂ ਵੱਲੋਂ ਇਹ ਧਰਨੇ ਪ੍ਰਦਰਸ਼ਨ ਜਾਰੀ ਰਹਿਣਗੇ। ਉਹਨਾਂ ਦੇ ਨਾਲ ਛੋਟੇ-ਛੋਟੇ ਬੱਚੇ ਵੀ ਧਰਨੇ 'ਚ ਸ਼ਾਮਿਲ ਹੋਏ। ਉਹਨਾਂ ਇਹ ਵੀ ਕਿਹਾ ਕਿ ਸਾਡੀ ਮੁੱਖ ਮੰਗ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਹੈ, ਜੋ ਕਈ ਸਾਲਾਂ ਤੋਂ ਆਪਣੀਆਂ ਸੇਵਾਵਾਂ ਦੇ ਰਹੇ ਨੇ। ਨਾਲ ਹੀ ਉਹਨਾਂ ਦਾ ਇਹ ਵੀ ਕਿਹਾ ਸੀ ਕਿ ਪੰਜਾਬ ਦੇ ਲਗਭਗ ਸਾਰੇ ਹੀ ਡਿਪੂਆਂ ਵਿੱਚ ਅੱਜ ਬੱਸਾਂ ਦਾ ਚੱਕਾ ਅਣਮਿੱਥੇ ਸਮੇਂ ਲਈ ਜਾਮ ਹੈ। ਉਹਨਾਂ ਨੇ ਕਿਹਾ ਕਿ ਜਥੇਬੰਦੀ ਦੇ ਕਹਿਣ ਮੁਤਾਬਿਕ ਉਹ ਕੱਲ੍ਹ ਦੀ ਵੀ ਰਣਨੀਤੀ ਬਣਾਉਣਗੇ ਤੇ ਮੁੱਖ ਮੰਤਰੀ ਦੀ ਕਿਹੜੀ ਰਿਹਾਇਸ਼ ਦਾ ਘਿਰਾਓ ਕਰਨਾ ਹੈ, ਇਸ ਸੰਬੰਧੀ ਫੈਸਲਾ ਲੈਣਗੇ।
ਮੈਂ ਗੁਰਪ੍ਰੀਤ ਵੜੈਚ, ਡਿਪੂ ਮੀਤ ਪ੍ਰਧਾਨ, PUNBUS contract worker union Ludhiana. ਅਸੀਂ ਪਿਛਲੇ ਤਕਰੀਬਨ ਪੰਦਰਾਂ ਸਾਲਾਂ ਤੋਂ PRTC ਤੇ PUNBUS ਵਿੱਚ ਕੰਟਰੈਕਟ ਤੇ ਆਊਟਸੋਰਸ ਤੇ ਕੰਮ ਕਰ ਰਹੇ ਹਾਂ। ਅਸੀਂ ਲਗਾਤਾਰ ਮੰਗ ਕਰਦੇ ਆ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਨੌਕਰੀਆਂ ਨੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ, ਪਰ ਜਿਹੜੀ ਸਰਕਾਰ ਆ ਇਹ ਟਾਲ ਮਟੋਲ ਦੀ ਨੀਤੀ ਤੇ ਤੇ ਲਾਰੇ ਲੱਪਿਆਂ ਦੀ ਨੀਤੀ ਤੇ ਲੱਗੀ ਹੋਈ ਆ, ਤਾਂ ਸਾਡੀਆਂ ਨੌਕਰੀਆਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ। ਸੋ ਅੱਜ ਅਸੀਂ ਮਜਬੂਰ ਹੋ ਕੇ ਅਣਮਿੱਥੇ ਸਮੇਂ ਦੀ ਹੜਤਾਲ ਤੇ ਬੈਠ ਗਏ।
ਆਉਣ ਵਾਲੇ ਸਮੇਂ ਤੁਹਾਡੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਕੁਝ ਸਾਥੀ ਸਾਡੇ
ਜੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਦਰੀਆਂ ਐਂ ਵਿਛੀਆਂ ਰਹਿਣਗੀਆਂ ਤੇ ਬੱਸਾਂ ਐਂ ਖੜੀਆਂ ਰਹਿਣਗੀਆਂ। ਕੱਲ ਸੱਤ ਤਰੀਕ ਨੂੰ ਸਿਸਵਾ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਫਾਰਮ ਹਾਊਸ ਆ, ਜਿੱਥੇ ਕੈਪਟਨ ਸਾਹਿਬ ਗੂੜੀ ਨੀਂਦ ਸੁੱਤੇ ਹੋਏ ਨੇ, ਉੱਥੇ ਜਾ ਕੇ ਉਹਨਾਂ ਨੂੰ ਜਗਾਵਾਂਗੇ ਕੱਲ੍ਹ ਨੂੰ।
ਸਰ, ਕਿਤੇ ਨਾ ਕਿਤੇ ਤੁਹਾਡੀ ਹੜਤਾਲ ਦੇ ਨਾਲ ਆਮ ਪਬਲਿਕ ਵੀ ਪਰੇਸ਼ਾਨ ਹੁੰਦੀ ਆ, ਉਹ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਆਮ ਜਨਤਾ ਜਿਹੜੀ ਆ ਉਹ ਪਰੇਸ਼ਾਨ ਹੁੰਦੀ ਆ, ਅਸੀਂ ਉਹਨਾਂ ਤੋਂ ਹੱਥ ਬੰਨ੍ਹ ਕੇ ਮਾਫੀ ਚਾਹੁੰਦੇ ਆ, ਪਰ ਸਾਡੀਆਂ ਮਜਬੂਰੀਆਂ ਨੇ ਕਿ ਅਸੀਂ ਅੱਠ ਦਸ ਹਜ਼ਾਰ ਦੀ ਜਿਹੜੀ ਨਿਗੂਣੀ ਤਨਖਾਹ ਉਹ ਤੇ ਕੰਮ ਕਰ ਰਹੇ ਆ। ਸੋ ਅਸੀਂ ਮਜਬੂਰ ਹੋ ਕੇ ਜਿਹੜੇ ਆ ਹੜਤਾਲ ਵਾਲੇ ਪਾਸੇ ਨੂੰ ਤੁਰੇ ਆ, ਸਾਡਾ ਕੋਈ ਸ਼ੌਂਕ ਨਹੀਂ ਹੜਤਾਲ ਕਰਨਾ।
ਹਾਂਜੀ, ਦੇਖੋ, ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ, ਲਗਭਗ ਪੰਦਰਾਂ ਸਾਲ ਹੋ ਗਏ ਸਾਨੂੰ ਇਸ ਮਹਿਕਮੇ ਦੇ ਵਿੱਚ ਨੌਕਰੀ ਕਰਦੇ ਹਾਂ ਕੱਚੇ ਤੌਰ ਤੇ।
ਔਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਕਾਨੂੰਨ ਦੇ ਵਿੱਚ ਨੇ, ਅਸੀਂ ਉਹਨਾਂ ਮੰਗਾਂ ਲਈ ਸੰਘਰਸ਼ ਸਾਨੂੰ ਕਰਦੇ ਨੂੰ ਅੱਜ ਤੇਰਾਂ ਚੌਦਾਂ ਸਾਲ ਹੋ ਗਏ ਆ। ਔਰ ਸਾਡੀ ਸਰਕਾਰ ਤੋਂ ਇੱਕੋ ਮੰਗ ਹੈ, ਸਿਰਫ ਇੱਕੋ ਹੀ ਮੰਗ ਕਰਦੇ ਹਾਂ ਕਿ ਜਿੰਨਾ ਵੀ ਕੱਚਾ ਕਾਮਾ ਪੰਜਾਬ ਦੇ ਵਿੱਚ ਨੌਕਰੀ ਕਰ ਰਿਹਾ ਹੈ, ਉਹਨਾਂ ਨੂੰ ਬਿਨਾਂ ਸ਼ਰਤ ਉਹਨਾਂ ਦੇ ਪਿੱਤਰੀ ਵਿਭਾਗਾਂ ਦੇ ਵਿੱਚ ਰੈਗੂਲਰ ਕੀਤਾ ਜਾਵੇ। ਤੇ ਜਿਹੜੀ ਸਾਡੀ ਹੜਤਾਲ ਹੈ, ਇਹ ਅਸੀਂ ਹੜਤਾਲ ਨੂੰ ਖੋਲ੍ਹਣੀ ਖੋਲ੍ਹਣੀ ਬਿਲਕੁਲ ਵੀ ਨਹੀਂ ਹੈਗੀ, ਕਿਉਂਕਿ ਅਸੀਂ ਸਰਕਾਰ ਨੂੰ ਜਿਹੜੀਆਂ ਹੜਤਾਲਾਂ ਕਰ ਕਰਕੇ ਅਸੀਂ ਬਹੁਤ ਵਾਰੀ ਚੇਤਾਵਨੀ ਦੇ ਚੁੱਕੇ ਹਾਂ ਕਿ ਇਹ ਸਮਾਂ ਜਾਂ ਇਹ ਨੌਬਤ ਨਾ ਆਉਣ ਦਿਓ, ਪਰ ਸਰਕਾਰ ਨੇ ਸਾਡੀ ਇੱਕ ਨਹੀਂ ਸੁਣੀ। ਔਰ ਜਿਹੜਾ ਸਾਨੂੰ ਇਹ ਸੰਘਰਸ਼ ਕਰਨਾ ਪਿਆ, ਇਹ ਸਿਰਫ ਘਟੀਆ ਸਰਕਾਰਾਂ ਕਰਕੇ ਹੈ। ਪਹਿਲੀਆਂ ਸਰਕਾਰਾਂ ਰਹਿ ਗਈਆਂ ਜਾਂ ਹੁਣ ਮੌਜੂਦਾ ਸਰਕਾਰ ਹੈ, ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਤਾਂ ਜਾ ਕੇ ਸਾਨੂੰ ਇਹ ਕਦਮ ਚੁੱਕਣਾ ਪਿਆ। ਅਸੀਂ ਤੁਹਾਡੇ ਜ਼ਰੀਏ ਮਾਫੀ ਮੰਗਦੇ ਜਨਤਾ ਤੋਂ ਕਿ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਅਸੀਂ ਜਨਤਾ ਨੂੰ ਅਪੀਲ ਕਰਦੇ ਹਾਂ ਔਰ ਮਾਫੀ ਮੰਗਦੇ ਹਾਂ ਕਿ ਇਹਦੇ ਵਿੱਚ ਸਾਡਾ ਸਾਡਾ ਇੱਕ ਵੀ ਪਰਸੈਂਟ ਕੋਈ ਦੋਸ਼ ਨਹੀਂ ਹੈ। ਸਿਰਫ ਅਸੀਂ ਇੱਥੇ ਜਿਹੜਾ ਸੰਘਰਸ਼ ਚਲਾ ਰਹੇ ਹਾਂ ਜਾਂ ਪੂਰੇ ਪੰਜਾਬ 'ਚ ਸੰਘਰਸ਼ ਚੱਲ ਚੱਲ ਰਿਹਾ ਹੈ, ਸਾਡੇ ਪਰਿਵਾਰ ਸਾਡੇ ਨਾਲ ਖੜ੍ਹੇ ਆ, ਸਾਡੇ ਬੱਚੇ ਸਾਡੇ ਨਾਲ ਖੜ੍ਹੇ ਆ, ਅਤੇ ਉਹਨਾਂ ਬੱਚਿਆਂ ਕਰਕੇ ਹੀ ਸਰਕਾਰ ਝੁਕ ਜਾਵੇ। ਪਰ ਚੇਤਾਵਨੀ ਦਿੰਦੇ ਹਾਂ ਕਿ ਜੇ ਸਰਕਾਰ ਨੇ ਅਜੇ ਵੀ ਕੋਈ ਕਦਮ ਨਾ ਚੱਕਿਆ ਤਾਂ ਜਿਹੜਾ ਸੰਘਰਸ਼ ਹੈ ਇਹ ਅਣਮਿੱਥੇ ਸਮੇਂ ਵਾਸਤੇ ਕਾਲ ਤਾਂ ਹੈਗੀ ਹੀ ਹੈ, ਅਸੀਂ ਚੱਕਾਂਗੇ ਨਹੀਂ ਸੰਘਰਸ਼ ਨੂੰ।
ਲੁਧਿਆਣਾ ਤੋਂ ਅਜੇ ਪਾਵਾ ਦੀ ਰਿਪੋਰਟ, ਰੂਪਨਗਰ ਤੋਂ ਪੁਲਕਿਤ ਕੁਮਾਰ ਦੀ ਰਿਪੋਰਟ।